ਭਾਗ ਸਿੰਘ ਹੈ ਜਿਹੜਾ ਚੌਧਰੀ ਮੂਹਰੇ ਬੈਠਾ ਹੁੰਦਾ, ਤੇ ਚੌਧਰੀ ਹੈ ਜਿਹੜਾ ਉਹ ਕਹਿੰਦਾ ਵੀ ਮਹਾਰਾਜ, ਜੇ ਤੁਸੀਂ ਕਹੋ ਮੇਰੀ ਸਰਕਾਰੇ ਦਰਬਾਰੇ ਚੱਲਦੀ ਹੈ ਲਾਹੌਰ ਦੀ ਸਰਕਾਰ ਦੇ ਨਾਲ, ਮੈਂ ਤੁਹਾਡਾ ਸਮਝੌਤਾ ਕਰਾ ਦਿੰਦਾ ਹਾਂ। ਤੇ ਜਦੋਂ ਭਾਗ ਸਿੰਘ ਨੇ ਇਹ ਗੱਲ ਆਖੀ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਪਹਿਲਾਂ ਤਾਂ ਅਸਮਾਨ ਵੱਲ ਦੇਖਣ ਲੱਗ ਪਏ ਉੱਪਰ ਨੂੰ, ਤੇ ਫੇਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਭਾਗ ਸਿੰਘ ਵੱਲ ਦੇਖਦੇ ਨੇ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਚਿਹਰਾ ਹੈ ਜਿਹੜਾ ਵੀਰ ਰਸ ਦੇ ਨਾਲ ਲਾਲ ਹੋ ਜਾਂਦਾ ਹੈ। ਫਿਰ ਮਹਾਰਾਜ ਕਹਿੰਦੇ ਨੇ ਵੀ ਸਮਝੌਤਾ, ਸਮਝੌਤਾ, ਦੋ ਤਿੰਨ ਵਾਰ ਮਹਾਰਾਜ ਇਸ ਤਰ੍ਹਾਂ ਕਹਿੰਦੇ ਨੇ। ਉਹ ਕਹਿੰਦੇ, ਭਾਗ ਸਿਆਂ, ਤੁਹਾਨੂੰ ਸਮਝੌਤਾ ਉਦੋਂ ਨਹੀਂ ਨਜ਼ਰ ਆਇਆ ਜਦੋਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੂੰ ਤਵੀ ਤੇ ਬਿਠਾਇਆ ਗਿਆ, ਤੁਹਾਡੇ ਉਦੋਂ ਨਹੀਂ ਤੁਹਾਨੂੰ ਸਮਝੌਤਾ ਇਹ ਜਿਹੜਾ ਯਾਦ ਆਇਆ। ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਦਿੱਲੀ ਦੇ ਵਿੱਚ ਸ਼ਹੀਦ ਕੀਤਾ ਗਿਆ, ਤੁਹਾਡੇ ਸਮਝੌਤਾ ਹੈ ਉਦੋਂ ਯਾਦ ਨਹੀਂ ਆਇਆ। ਤੇ ਗੁਰੂ ਰੂਪ ਸਾਧ ਸੰਗਤ ਜੀ, ਜਦੋਂ ਸਾਨੂੰ ਅਨੰਦਪੁਰ ਸਾਹਿਬ 7 ਮਹੀਨੇ ਘੇਰਾ ਪਿਆ ਰਿਹਾ, ਤੁਹਾਡੇ ਸਮਝੌਤਾ ਉਦੋਂ ਯਾਦ ਨਹੀਂ ਆਇਆ। ਸਾਡੇ ਕਿੰਨੇ ਜਾਨਾਂ ਤੋਂ ਪਿਆਰੇ ਸਿੱਖ ਨੇ ਜਿਹੜੇ ਸਰਸਾ ਦੇ ਵਿੱਚ ਵਹਿ ਗਏ, ਸਮਝੌਤਾ ਤੁਹਾਡੇ ਉਦੋਂ ਨਹੀਂ ਯਾਦ ਆਇਆ। ਤੇ ਸਾਡੇ ਪੁੱਤਰ ਤੇ ਸਾਡੇ ਕਿੰਨੇ ਸਿੰਘ ਨੇ ਜਿਹੜੇ ਉਹ ਗੜ੍ਹੀ ਚਮਕੌਰ ਦੇ ਵਿੱਚ ਸ਼ਹੀਦ ਹੋ ਗਏ, ਤੁਹਾਡੇ ਸਮਝੌਤਾ ਉਦੋਂ ਨਹੀਂ ਯਾਦ ਆਇਆ। ਤੇ ਚੌਧਰੀ ਹੈ ਜਿਹੜਾ ਉਹ ਆਖਦਾ, ਕਹਿੰਦਾ ਮਹਾਰਾਜ, ਸਰਕਾਰ ਹੈ ਜਿਹੜੀ ਫੌਜ ਹੈ ਤੰਗ ਬੜੀ ਕਰਦੀ ਹੈ, ਬੜੀ ਤੰਗ ਕਰਦੀ ਹੈ, ਤੇ ਤੁਸੀਂ ਸਮਝੌਤਾ ਕਰ ਲਓ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਨਹੀਂ ਭਾਈ, ਅਸੀਂ ਕਿਹੜਾ ਕਿਸੇ ਤੇ ਕੋਈ ਜ਼ੁਲਮ ਕਰਦੇ ਹਾਂ, ਜ਼ੁਲਮ ਤਾਂ ਉਹ ਕਰ ਰਹੇ ਨੇ। ਅਸੀਂ ਤਾਂ ਆਨੰਦਪੁਰ ਦੇ ਵਿੱਚ ਆਪਣਾ ਆਨੰਦ ਦੇ ਵਿੱਚ ਰਹਿ ਰਹੇ ਸੀ, ਉਹਨਾਂ ਨੇ ਸਾਨੂੰ ਉੱਥੇ ਰਹਿਣ ਨਹੀਂ ਦਿੱਤਾ, ਤੇ ਕੋਈ ਸਮਝੌਤਾ ਨਹੀਂ ਕਰਨਾ। ਕਹਿੰਦੇ ਜੇ ਸਮਝੌਤਾ ਨਹੀਂ ਕਰਨਾ, ਭਾਗ ਸਿੰਘ ਕਹਿੰਦਾ ਫਿਰ ਮਹਾਰਾਜ ਲਿਖ ਕੇ ਦੇ ਦਿਓ, ਸਾਤੋਂ ਫਿਰ ਸਿੱਖੀ ਨਹੀਂ ਨਿਭਾਈ ਜਾਂਦੀ। ਤੇ ਗੁਰੂ ਰੂਪ ਸਾਧ ਸੰਗਤ ਜੀ, ਦੂਜਾ ਸਮਝੌਤਾ ਉੱਥੇ ਬੇਦਾਵਾ ਕਹਿੰਦੇ ਨੇ ਵੀ ਉੱਥੇ ਲਿਖਿਆ ਗਿਆ। ਤੇ ਬੇਦਾਵਾ ਫਿਰ ਮਹਾਰਾਜ ਕਹਿੰਦੇ ਲਿਓ ਭਾਈ ਕਾਗਜ਼ ਤੇ ਪੈਨ ਮੰਗਵਾਤਾ, ਕਹਿੰਦੇ ਲਿਖੋ। ਫਿਰ ਮਹਾਰਾਜ ਨੇ ਲਿਖ ਕੇ ਦੇ ਦਿੱਤਾ ਨਾ ਸਿੰਘਾਂ ਨੇ, ਭਾਗ ਸਿੰਘ ਨੇ ਲਿਖ ਦਿੱਤਾ ਉੱਤੇ ਕਿ ਅਸੀਂ Guru Govind Singh ਜੀ ਅੱਜ ਤੋਂ ਬਾਅਦ ਤੁਹਾਡੇ ਸਿੱਖ ਨਹੀਂ। ਮਹਾਰਾਜ ਕਹਿੰਦੇ ਭਾਈ ਦਸਤਖਤ ਕਰ ਦਿਓ ਸਾਰੇ ਫਿਰ ਇਹਦੇ ਉੱਤੇ।
ਤੇ ਇਤਿਹਾਸ ਦੇ ਵਿੱਚ ਤਾਂ ਇਹ ਵੀ ਆਉਂਦਾ ਹੈ ਵੀ ਸਾਰਿਆਂ ਨੇ ਦਸਤਖਤ ਵੀ ਕਰ ਦਿੱਤੇ, ਤੇ ਆਖਦੇ ਨੇ ਕਹਿੰਦੇ ਚਾਰ ਬੰਦਿਆਂ ਨੇ ਦਸਤਖਤ ਕੀਤੇ ਸੀ। ਭਾਗ ਸਿੰਘ ਨੇ, ਇੱਕ ਦਰਬਾਰਾ ਸਿੰਘ ਸੀ, ਚਾਰ ਜਿਹੜੇ ਦੋ ਤਰ੍ਹਾਂ ਦੇ ਸਿੱਖ ਹੁੰਦੇ ਨੇ ਗੁਰੂ ਰੂਪ ਸਾਧ ਸੰਗਤ ਜੀ, ਇੱਕ ਤਾਂ ਨਾ ਮਿਲਵਰਤਨੀ ਸਿੱਖ, ਇੱਕ ਮਿਲਵਰਤਨੀ ਸਿੱਖ। ਇੱਕ ਤਾਂ ਸਰਕਾਰ ਨਾਲ ਰਲ ਕੇ ਚੱਲਦੇ ਨੇ, ਸਰਕਾਰ ਕੁਛ ਮਰਜ਼ੀ ਕਰੀ ਜਾਵੇ ਉਹਦੇ ਨਾਲ ਰਲ ਕੇ ਚੱਲਦੇ ਨੇ। ਇੱਕ ਬਾਗੀ ਕਿਸਮ ਦੇ ਸਿੱਖ ਹੁੰਦੇ ਨੇ ਜਿਹੜੇ ਸਰਕਾਰ ਦੇ ਨਾਲ ਕਦੇ ਰਲ ਕੇ ਨਹੀਂ ਚੱਲਦੇ ਤੇ ਸਰਕਾਰ ਦੇ ਧੱਕੇ ਦੇ ਵਿਰੁੱਧ ਉਹ ਬੋਲਦੇ ਰਹਿੰਦੇ ਨੇ। ਤੇ ਜਿਹੜੇ ਤਾਂ ਹੁਣ ਇਹ ਚਾਰ ਪੰਜ ਸਿੱਖ ਮੂਹਰੇ ਸੀਗੇ, ਉਹ ਸੀਗੇ ਮਿਲਵਰਤਨੀਏ ਸਿੱਖ, ਸਰਕਾਰ ਨਾਲ ਰਲ ਕੇ ਚੱਲਣ ਵਾਲੇ। ਤੇ ਜਦੋਂ ਦਸਤਖਤ ਕਰ ਦਿੱਤੇ, ਕਹਿੰਦੇ ਸਾਰਿਆਂ ਨੇ ਮੁੜੇ ਆ ਰਹੇ ਨੇ, ਤੇ ਆਉਂਦੇ ਹੋਏ ਰਾਹ ਦੇ ਵਿੱਚ ਮਾਤਾ ਭਾਗ ਕੌਰ ਕਹਿੰਦੀ ਵੀ ਅਸੀਂ ਨਹੀਂ ਤੁਹਾਡੇ ਨਾਲ ਜਾਣਾ। ਭਾਗ ਸਿੰਘ ਨੂੰ ਕਹਿੰਦੀ, ਜਿੰਨੇ ਵੀ ਚੌਧਰੀ ਇੱਕ ਦੋ ਨਾਲ ਆਏ ਹੋਏ ਸੀ, ਪੰਚਾਇਤਾਂ ਸੀਆਂ, ਕਹਿੰਦੇ ਅਸੀਂ ਨਹੀਂ ਤੁਹਾਡੇ ਨਾਲ ਜਾਣਾ, ਅਸੀਂ ਤਾਂ ਸਤਿਗੁਰਾਂ ਦੇ ਨਾਲ ਇੱਥੇ ਸਤਿਗੁਰ ਸੱਚੇ ਪਾਤਸ਼ਾਹ ਜੀਆਂ ਦੇ ਲਈ ਲੜ ਕੇ ਸ਼ਹੀਦ ਹੋਵਾਂਗੇ। ਮਹਾਰਾਜ ਕਹਿੰਦੇ ਸਾਡੀ ਜਿਹੜੀ ਕਦਰ ਪੈਣੀ ਆ, ਸਾਨੂੰ ਸਾਰੀ ਜ਼ਿੰਦਗੀ ਲਾਹਨਤਾਂ ਮਿਲਦੀਆਂ ਰਹਿਣਗੀਆਂ, ਜਨਮਾਂ ਜਨਮਾਂ ਤੱਕ ਲਾਹਨਤਾਂ ਪੈਣਗੀਆਂ, ਮਰਨ ਦਾ ਕੀ ਪਤਾ ਕਦੋਂ ਮੌਤ ਆ ਜਾਵੇ। ਤੇ ਗੁਰੂ ਰੂਪ ਸਾਧ ਸੰਗਤ ਜੀ ਕਹਿੰਦੇ ਸਾਡੀ ਕਦਰ ਹੈ ਜਿਹੜੀ, ਸਾਡੀ ਕਦਰ ਗੁਰਾਂ ਦੇ ਨਾਲ ਜੀ, ਬਿਨਾਂ ਗੁਰਾਂ ਤੋਂ ਪੁੱਛਦਾ ਨਾ ਕੋਈ। ਸਾਡੀ ਕਦਰ ਗੁਰਾਂ ਦੇ ਨਾਲ ਜੀ, ਬਿਨਾਂ ਗੁਰਾਂ ਤੋਂ ਪੁੱਛਦਾ ਨਾ ਕੋਈ।
ਸਾਡੀ ਕਦਰ ਗੁਰਾਂ ਦੇ ਨਾਲ ਜੀ, ਬਿਨਾਂ ਗੁਰਾਂ ਤੋਂ ਪੁੱਛਦਾ ਨਾ ਕੋਈ। ਸਾਡੀ ਕਦਰ ਗੁਰਾਂ ਦੇ ਨਾਲ ਜੀ, ਬਿਨਾਂ ਗੁਰਾਂ ਤੋਂ ਪੁੱਛਦਾ ਨਾ ਕੋਈ।
ਸਾਡੀ ਕਦਰ ਗੁਰਾਂ ਦੇ ਨਾਲ ਜੀ, ਬਿਨਾਂ ਗੁਰਾਂ ਤੋਂ ਪੁੱਛਦਾ ਨਾ ਕੋਈ। ਸਾਡੀ ਕਦਰ ਗੁਰਾਂ ਦੇ ਨਾਲ ਜੀ, ਬਿਨਾਂ ਗੁਰਾਂ ਤੋਂ ਪੁੱਛਦਾ ਨਾ ਕੋਈ।
ਸਾਡੀ ਕਦਰ ਗੁਰਾਂ ਦੇ ਨਾਲ ਜੀ, ਬਿਨਾਂ ਗੁਰਾਂ ਤੋਂ ਪੁੱਛਦਾ ਨਾ ਕੋਈ। ਸਾਡੀ ਕਦਰ ਗੁਰਾਂ ਦੇ ਨਾਲ ਜੀ, ਬਿਨਾਂ ਗੁਰਾਂ ਤੋਂ ਪੁੱਛਦਾ ਨਾ ਕੋਈ।
ਜੁੜਿਆਂ ਨੂੰ ਸਤਸੰਗ ਮਿਲ ਜਾਂਦਾ, ਟੁੱਟਿਆਂ ਨੂੰ ਮਿਲੇ ਨਾ ਕੋਈ। ਜੁੜਿਆਂ ਨੂੰ ਸਤਿਗੁਰ ਮਿਲ ਜਾਂਦਾ, ਟੁੱਟਿਆਂ ਨੂੰ ਮਿਲੇ ਨਾ ਕੋਈ।
ਜੁੜਿਆਂ ਨੂੰ ਸਤਿਗੁਰ ਮਿਲ ਜਾਂਦਾ, ਨੂੰ ਮਿਲੇ ਨਾ ਕੋਈ। ਦੁਨੀਆ ਨੂੰ ਸਤਸੰਗ ਮਿਲ ਜਾਂਦਾ, ਦੁਨੀਆ ਨੂੰ ਮਿਲੇ ਨਾ ਕੋਈ।
ਸਾਡੀ ਕਦਰ ਗੁਰਾਂ ਦੇ ਨਾਲ ਜੀ, ਬਿਨਾਂ ਗੁਰਾਂ ਤੋਂ ਪੁੱਛਦਾ ਨਾ ਕੋਈ। ਸਾਡੀ ਕਦਰ ਗੁਰਾਂ ਦੇ ਨਾਲ ਜੀ, ਬਿਨਾਂ ਗੁਰਾਂ ਤੋਂ ਪੁੱਛਦਾ ਨਾ ਕੋਈ।
ਸਾਡੀ ਕਦਰ ਗੁਰਾਂ ਦੇ ਨਾਲ ਜੀ, ਬਿਨਾਂ ਗੁਰਾਂ ਤੋਂ ਪੁੱਛਦਾ ਨਾ ਕੋਈ। ਸਾਡੀ ਕਦਰ ਗੁਰਾਂ ਦੇ ਨਾਲ ਜੀ, ਬਿਨਾਂ ਗੁਰਾਂ ਤੋਂ ਪੁੱਛਦਾ ਨਾ ਕੋਈ।
ਮਾਤਾ ਭਾਗ ਕੌਰ ਕਹਿੰਦੀ ਸਾਨੂੰ ਕਿਸੇ ਨੇ ਨਹੀਂ ਪੁੱਛਣਾ ਗੁਰਾਂ ਤੋਂ ਬਿਨਾਂ, ਇਹ ਜਿੰਦੜੀ ਦਾ ਕੀ ਪਤਾ ਕਿੰਨਾ ਚਿਰ ਰਹੇ। ਤੇ ਮਾਤਾ ਭਾਗ ਕੌਰ ਕਹਿੰਦੇ ਕਿਰਪਾਨ ਕੱਢਦੀ ਆ ਤੇ ਇੱਕ ਲਕੀਰ ਖਿੱਚ ਦਿੰਦੀ ਆ। ਕਹਿੰਦੇ ਜਿਨ੍ਹਾਂ ਨੂੰ ਪਰਿਵਾਰ ਪਿਆਰੇ ਨੇ ਉਹ ਵਾਪਸ ਚਲੇ ਜਾਓ, ਜਿਨ੍ਹਾਂ ਨੂੰ ਆਪਣੀ ਇਹ ਸਰੀਰ ਤੇ ਪਿਆਰੇ ਨੇ ਵਾਪਸ ਚਲੇ ਜਾਓ, ਤੇ ਜਿਨ੍ਹਾਂ ਨੇ ਸ਼ਹੀਦੀਆਂ ਪਾਉਣੀਆਂ ਨੇ ਉਹ ਲਕੀਰ ਹੈ ਜਿਹੜੀ ਉਹ ਟੱਪ ਜਾਓ। ਤੇ ਗੁਰੂ ਰੂਪ ਸਾਧ ਸੰਗਤ ਜੀ ਜਿਹੜੇ ਭਾਗ ਸਿੰਘ ਹੋਣੀ ਸੀ ਉਹ ਆਪਣੇ ਘਰਾਂ ਨੂੰ ਚਲੇ ਗਏ, ਤੇ 4-5 ਤੇ ਬਾਕੀ 40 ਸਿੰਘ ਨੇ ਜਿਹੜੇ ਵਿੱਚੇ ਉਹ ਸਾਰੇ ਨੇ ਜਿਹੜੇ ਉਹ ਲਾਈਨ ਟੱਪ ਕੇ ਸਤਿਗੁਰਾਂ ਦੇ ਵੱਲ ਆ ਗਏ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਤੇ ਸਤਿਗੁਰਾਂ ਦੇ ਵੱਲ ਆ ਗਏ। ਤੇ ਗੁਰੂ ਰੂਪ ਸਾਧ ਸੰਗਤ ਜੀ ਹੁਣ ਮਾਤਾ ਭਾਗ ਕੌਰ ਕਹਿੰਦੀ ਮਹਾਂ ਸਿੰਘ ਉਹਨਾਂ ਨੂੰ ਕਹਿੰਦੀ ਵੀ ਹੁਣ ਆਪਾਂ ਨੇ ਇਸ ਤਰ੍ਹਾਂ ਕਰਨਾ, ਆਪਣੇ ਗੁਰੂ ਮਹਾਰਾਜ ਨੂੰ ਜਾ ਕੇ ਕਹਿਣਾ ਨਹੀਂ ਵੀ ਅਸੀਂ ਨੇ ਤੁਹਾਡੇ ਵਾਸਤੇ ਲੜਨ ਆਏ ਹਾਂ। ਅਸੀਂ ਆਪਾਂ ਨੇ ਜਿਹੜੀ ਫੌਜ ਆਊ ਨਾ ਉਹ ਤੋਂ ਮੂਹਰੇ ਜਾ ਕੇ ਲੜਨਾ ਆਪਾਂ ਨੇ, ਤੇ 1 ਕਿਲੋਮੀਟਰ ਅੱਗੇ ਜਾ ਕੇ। ਤੇ ਗੁਰੂ ਰੂਪ ਸਾਧ ਸੰਗਤ ਜੀ ਫਿਰ ਸਾਰੇ ਜਿੰਨੇ ਵੀ ਸਿੰਘ ਸੀਗੇ ਉਹਨਾਂ ਨੇ ਜਾ ਕੇ ਝਾੜਾਂ ਦੇ ਉੱਤੇ ਇੱਕ ਪਾਸੇ ਪੂਰਬ ਦੇ ਵੱਲੋਂ ਫੌਜ ਆਉਣੀ ਸੀ, ਪੂਰਬ ਦੇ ਵੱਲੋਂ ਫੌਜ ਆਉਣੀ ਸੀ, ਤੇ ਇਧਰੋਂ ਝਾੜਾਂ ਦੇ ਉੱਤੇ ਕੱਪੜੇ ਪਾ ਦਿੱਤੇ ਵੀ ਪਤਾ ਲੱਗ ਜੇ ਵੀ ਸਿੰਘ ਇੱਥੇ ਨੇ। ਤੇ ਉਧਰੋਂ ਫੌਜ ਹੈ ਜਿਹੜੀ ਸੂਬਾ ਸਰਹੰਦ ਹੈ ਜਿਹੜਾ ਆਪਣੀ 10,000 ਦੇ ਕਰੀਬ ਫੌਜ ਲੈ ਕੇ ਆ ਰਿਹਾ ਹੈ। ਧੂੜ ਉੱਡਦੀ ਹੈ, ਦੂਰੋਂ ਧੂੜਾਂ ਉੱਡਦੀਆਂ ਦਿਖ ਰਹੀਆਂ ਨੇ, ਘੋੜਿਆਂ ਦੇ ਉੱਤੇ ਫੌਜ ਆ ਰਹੀ ਹੈ। ਤੇ ਇਧਰੋਂ ਸਿੰਘ ਨੇ ਮਹਾਂ ਸਿੰਘ ਹੋਣੀ, ਮਾਤਾ ਭਾਗ ਕੌਰ, ਇਧਰੋਂ ਗੁਰੂ ਰੂਪ ਸਾਧ ਸੰਗਤ ਜੀ। ਤੇ ਜਦੋਂ ਜੰਗ ਹੁੰਦੀ ਆ, ਕਪੂਰਾ ਸੀ ਜਿਹੜਾ ਉਹਨੂੰ ਜਾ ਕੇ ਗ੍ਰਿਫਤਾਰ ਕਰ ਲਿਆ ਫੌਜ ਨੇ। ਕਹਿੰਦੇ ਤੂੰ ਦੱਸ Guru Govind Singh ਕਿੱਥੇ ਹੈ, ਕੀ ਪਲੈਨਿੰਗ ਹੈ ਇਸ ਦੀ, Guru Govind Singh ਦੀ ਜੰਗੀ ਪਲੈਨਿੰਗ ਕੀ ਹੈ। ਤੇ ਕਪੂਰਾ ਸੀ ਜਿਹੜਾ ਇਹਨੂੰ ਗ੍ਰਿਫਤਾਰ ਕਰ ਲਿਆ ਸੀਗਾ, ਉਹਨੂੰ ਮਜਬੂਰੀ ਕਪੂਰੇ ਨੂੰ ਦੱਸਣਾ ਪਿਆ ਵੀ ਇੱਥੇ ਖਦਰਾਣੇ ਦੀ ਢਾਬ ਦੇ ਆਲੇ ਦੁਆਲੇ ਗੁਰੂ ਸਾਹਿਬ ਨੇ ਘੇਰਾ ਪਾਇਆ ਹੋਇਆ ਹੈ, ਇੱਥੇ ਬੈਠੇ ਨੇ ਸਤਿਗੁਰੂ ਸੱਚੇ ਪਾਤਸ਼ਾਹ। ਤੇ ਗੁਰੂ ਰੂਪ ਸਾਧ ਸੰਗਤ ਜੀ, ਹੁਣ ਜਦੋਂ ਫੌਜ ਆਈ, 40 ਸਿੰਘ ਨੇ ਜਿਹੜੇ ਇਹ ਟੁੱਟ ਕੇ ਪੈ ਗਏ ਮਹਾਂ ਸਿੰਘ ਹੋਣੀ, ਤੇ ਮਾਤਾ ਭਾਗ ਕੌਰ ਲੜਦੇ ਨੇ। ਇਹ ਹਜ਼ਾਰਾਂ ਦੀ ਸੈਂਕੜਿਆਂ ਦੇ ਕਰੀਬ ਇਹਨਾਂ ਨੇ ਫੌਜ ਹੈ ਜਿਹੜੀ ਫੱਟੜ ਕਰ ਦਿੱਤੀ, ਕਿਉਂਕਿ ਇੱਕ ਤਾਂ ਪੈਸਿਆਂ ਦੇ ਵਾਸਤੇ ਲੜਨਾ, ਇੱਕ ਧਰਮ ਦੇ ਵਾਸਤੇ, ਜਨੂਨ ਦੇ ਵਾਸਤੇ, ਆਪਣੀ ਅਣਖ ਦੇ ਵਾਸਤੇ ਲੜਨਾ। ਜਿਹੜੀ ਅਣਖ ਦੇ ਵਾਸਤੇ ਲੜਨਾ ਹੈ ਗੁਰੂ ਰੂਪ ਸਾਧ ਸੰਗਤ ਜੀ, ਉਹ ਰੂਹ ਦੇ ਨਾਲ ਲੜਿਆ ਜਾਂਦਾ ਹੈ, ਤੇ ਜਿਹੜਾ ਪੈਸਿਆਂ ਦੇ ਵਾਸਤੇ ਲੜਨਾ ਹੈ ਉਹ ਆਪਣੀ ਜਾਨ ਬਚਾ ਕੇ ਲੜਿਆ ਜਾਂਦਾ ਹੈ। ਬਸ ਲੜ ਰਹੇ ਨੇ ਉਧਰੋਂ ਤੇ ਬਸ ਉਧਰੋਂ ਆਖ ਰਹੇ ਨੇ, ਕਹਿੰਦੇ ਹੋ ਲੱਗ ਜੇ ਧਰਮ ਦੇ ਲੇਖੇ ਪਾਪਣ ਜਿੰਦੜੀ, ਪਾਪਣ ਜਿੰਦੜੀ, ਲੱਗ ਜੇ ਧਰਮ ਦੇ ਲੇਖੇ ਪਾਪਣ ਜਿੰਦੜੀ, ਪਾਪਣ ਜਿੰਦੜੀ।
ਲੱਗ ਜੇ ਧਰਮ ਦੇ ਲੇਖੇ ਪਾਪਣ ਜਿੰਦੜੀ, ਪਾਪਣ ਜਿੰਦੜੀ। ਲੱਗ ਜੇ ਧਰਮ ਦੇ ਲੇਖੇ ਪਾਪਣ ਜਿੰਦੜੀ, ਪਾਪਣ ਜਿੰਦੜੀ। ਲੱਗ ਜੇ ਧਰਮ ਦੇ ਲੇਖੇ ਪਾਪਣ ਜਿੰਦੜੀ, ਪਾਪਣ ਜਿੰਦੜੀ।
ਲੱਗ ਜੇ ਧਰਮ ਦੇ ਲੇਖੇ ਪਾਪਣ ਜਿੰਦ ਮੇਰੀ, ਲੱਗ ਜੇ ਧਰਮ ਦੇ ਲੇਖੇ ਪਾਪਣ ਜਿੰਦ ਮੇਰੀ।
ਲੱਗ ਜੇ ਧਰਮ ਦੇ ਲੇਖੇ ਪਾਪਣ ਜਿੰਦ ਮੇਰੀ, ਲੱਗ ਜੇ ਧਰਮ ਦੇ ਲੇਖੇ ਪਾਪਣ ਜਿੰਦ ਮੇਰੀ।
ਹੋ ਲੱਗ ਜੇ ਧਰਮ ਦੇ ਲੇਖੇ, ਲੱਗ ਜੇ ਧਰਮ ਦੇ ਲੇਖੇ, ਲੱਗ ਜੇ ਧਰਮ ਦੇ ਲੇਖੇ, ਲੱਗ ਜੇ ਧਰਮ ਦੇ ਲੇਖੇ।
ਲੱਗ ਜੇ ਧਰਮ ਦੇ ਲੇਖੇ, ਲੱਗ ਜੇ ਧਰਮ ਦੇ ਲੇਖੇ, ਲੱਗ ਜੇ ਧਰਮ ਦੇ ਲੇਖੇ, ਲੱਗ ਜੇ ਧਰਮ ਦੇ ਲੇਖੇ। ਲੱਗ ਜੇ ਧਰਮ ਦੇ ਲੇਖੇ,
ਲੱਗ ਜੇ ਧਰਮ ਦੇ ਲੇਖੇ ਪਾਪਣ ਜਿੰਦ ਮੇਰੀ, ਲੱਗ ਜੇ ਧਰਮ ਦੇ ਲੇਖੇ ਪਾਪਣ ਜਿੰਦ ਮੇਰੀ।
ਲੱਗ ਜੇ ਧਰਮ ਦੇ ਲੇਖੇ ਪਾਪਣ ਜਿੰਦ ਮੇਰੀ, ਲੱਗ ਜੇ ਧਰਮ ਦੇ ਲੇਖੇ ਪਾਪਣ ਜਿੰਦ ਮੇਰੀ। ਲੇਖੇ ਪਾਪਣ ਜਿੰਦ ਮੇਰੀ।
ਤੇ ਗੁਰੂ ਰੂਪ ਸਾਧ ਸੰਗਤ ਜੀ, ਹੁਣ ਮਹਾਂ ਸਿੰਘ ਹੋਣੀ ਲੜ ਰਹੇ ਨੇ ਤੇ ਸੈਂਕੜਿਆਂ ਦੇ ਕਰੀਬ ਫੌਜ ਹੈ ਫੱਟੜ ਕਰ ਦਿੱਤੀ। ਫੱਟੜ ਕਰਕੇ ਤੇ ਉਧਰੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਟਿੱਬੀ ਦੇ ਉੱਤੇ ਬੈਠੇ ਨੇ। ਟਿੱਬੀ ਦੇ ਉੱਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਐਸੇ ਤੀਰ ਮਾਰਦੇ ਨੇ ਤੇ ਦੋ ਦੋ ਤਿੰਨ ਤਿੰਨ ਨੂੰ ਬੰਨ੍ਹ ਕੇ ਰੱਖ ਦਿੰਦੇ ਨੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੇ ਗੁਰੂ ਰੂਪ ਸਾਧ ਸੰਗਤ ਜੀ, ਕੋਈ ਐਵੇਂ ਨਹੀਂ ਸੀ, 9 ਟੰਕੀ ਦਾ ਤੀਰ ਕਮਾਨ ਸੀ ਸਤਿਗੁਰ ਸੱਚੇ ਪਾਤਸ਼ਾਹ ਜੀਆਂ ਦਾ। 2.5 ਕੁਇੰਟਲ ਵਜਨ ਹੈ ਜਿਹੜਾ, ਜੇ ਅਸੀਂ ਕਮਾਨ ਦੇ ਉੱਤੇ ਪਾਈਏ, ਜਿੰਨਾ ਖਿੱਚਿਆ ਜਾਂਦਾ ਹੈ, ਜਿੰਨਾ ਉਹ ਕਮਾਨ ਖਿੱਚਿਆ ਜਾਊਗਾ ਨਾ, ਓਨਾ ਕਮਾਨ ਮਹਾਰਾਜ ਸੱਚੇ ਪਾਤਸ਼ਾਹ ਜੀ ਖਿੱਚ ਕੇ ਛੱਡਦੇ ਹੁੰਦੇ ਸੀ। ਤੇ ਦੋ ਦੋ ਤਿੰਨ ਤਿੰਨ ਦੇ ਵਿੱਚੋਂ ਜਿਵੇਂ ਮੱਖਣ ਦੇ ਵਿੱਚੋਂ ਨਾ ਗੁਰੂ ਰੂਪ ਸਾਧ ਸੰਗਤ ਜੀ ਤੀਰ ਨਿਕਲਦੇ ਨੇ, ਇਸ ਤਰ੍ਹਾਂ ਦੋ ਦੋ ਤਿੰਨ ਤਿੰਨ ਬੰਦਿਆਂ ਨੂੰ ਬੰਨ੍ਹ ਕੇ ਲੰਘ ਜਾਂਦੇ ਸੀ ਸਤਿਗੁਰ ਸੱਚੇ ਪਾਤਸ਼ਾਹ ਜੀਆਂ ਦੇ ਤੀਰ। ਤੇ ਗੁਰੂ ਰੂਪ ਸਾਧ ਸੰਗਤ ਜੀ, ਹੁਣ ਅੱਧੀ ਕੁ ਫੌਜ ਜਦੋਂ ਮਾਰੀ ਗਈ ਤੇ ਉਹਨਾਂ ਨੂੰ ਲੱਗੀ ਪਿਆਸ ਫੌਜ ਨੂੰ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਢਾਬ ਸੀ ਜਿਹੜੀ, ਉਹਨੂੰ ਪਾਇਆ ਹੋਇਆ ਸੀ ਘੇਰਾ। ਪਿਆਸ ਲੱਗੀ ਤੇ ਕਪੂਰੇ ਨੂੰ ਪੁੱਛਦੇ ਨੇ, ਕਹਿੰਦੇ ਇੱਥੇ ਹੋਰ ਪਾਣੀ ਦਾ ਕੋਈ ਪ੍ਰਬੰਧ ਹੈ? ਤੇ ਕਪੂਰਾ ਕਹਿੰਦਾ ਨਹੀਂ, ਸੂਬੇ ਸਰਹੰਦ ਨੂੰ ਕਹਿੰਦਾ ਵੀ ਨਹੀਂ, ਇੱਥੇ ਲਵੇ ਲਾਉਣੇ ਕਿਤੇ ਨਹੀਂ। ਜਦੋਂ ਕਿ ਕਪੂਰੇ ਨੂੰ ਪਤਾ ਸੀ ਵੀ ਦੋ ਜਗ੍ਹਾ ਢਾਬਾਂ ਦੋ ਹੋਰ ਸੀਆਂ, ਥੋੜਾ ਜਿਹਾ ਫਰਕ ਨਾਲ ਸੀਆਂ, ਪਰ ਕਪੂਰੇ ਨੇ ਦੱਸਿਆ ਨਹੀਂ। ਫੜਿਆ ਹੋਇਆ ਸੀ ਕਪੂਰੇ ਨੂੰ, ਕੈਦ ਕੀਤਾ ਹੋਇਆ ਸੀ ਆਪਣੇ ਲਵੇ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀਆਂ ਦਾ ਫੇਰ ਵੀ ਪੱਖ ਪੂਰ ਗਿਆ ਕਪੂਰਾ ਹੈ ਜਿਹੜਾ। ਤੇ ਗੁਰੂ ਰੂਪ ਸਾਧ ਸੰਗਤ ਜੀ, ਜਦੋਂ ਫੌਜ ਨੂੰ ਅੱਤ ਦੀ ਪਿਆਸ ਲੱਗੀ ਤੇ ਪਿਆਸ ਤੋਂ ਫਿਰ ਪਿਆਸ ਲੱਗੀ, ਪਿਆਸ ਦੇ ਮਾਰੇ ਫਿਰ ਉੱਥੋਂ ਉਹਨਾਂ ਨੂੰ ਪਿੱਛੇ ਮੁੜਨਾ ਪਿਆ। ਤੇ 5000 ਸਿੰਘ ਹੈ, 5000 ਫੌਜ ਹੈ, ਵਾਪਸ ਲੈ ਕੇ ਸੂਬਾ ਸਰਹੰਦ ਹਾਰ ਕੇ ਉੱਥੋਂ ਫਿਰ ਵਾਪਸ ਚਲਿਆ ਗਿਆ। ਤੇ ਹੁਣ ਸੱਚੇ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਜੀ ਟਿੱਬੀ ਦੇ ਉੱਤੇ ਖੜੇ ਨੇ, ਦੇਖ ਰਹੇ ਨੇ ਦੂਰ ਤੱਕ ਵੀ ਸਿੰਘ ਨੇ ਸ਼ਹੀਦ ਹੋਏ ਪਏ ਨੇ, ਫੌਜਾਂ ਨੇ ਜਿਹੜੀਆਂ ਉਹ ਪਈਆਂ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਫਿਰ ਟਿੱਬੀ ਤੋਂ ਹੇਠਾਂ ਉਤਰਦੇ ਨੇ, ਉਤਰਦੇ ਨੇ ਸਤਿਗੁਰ ਸੱਚੇ ਪਾਤਸ਼ਾਹ ਜੀ ਤੇ ਦੇਖਦੇ ਨੇ ਸਿੰਘ ਸ਼ਹੀਦ ਹੋਏ ਪਏ ਨੇ।
ਫਿਰ ਮਹਾਰਾਜ ਵਰ ਦਿੰਦੇ ਨੇ, ਮੇਰਾ 5000 ਸਿੰਘ, ਇਹ ਮੇਰਾ 10,000 ਸਿੰਘ, ਜਿਹੜਾ 20 ਕਦਮ ਅੱਗੇ ਉਹ ਲੜ ਕੇ ਸ਼ਹੀਦੀ ਦਿੱਤੀ ਜਿਹਨੇ, ਉਹ ਮੇਰਾ 20,000 ਸਿੰਘ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਫਿਰ ਵਰ ਦਿੰਦੇ ਨੇ ਸਾਰਿਆਂ ਨੂੰ। ਤੇ ਇੱਕ ਸਿੰਘ ਹੈ ਪਿਆ ਹੁੰਦਾ ਹੈ, ਕਿਉਂਕਿ ਰੇਤਾ ਸੀ, ਸਾਰੇ ਟਿੱਬਿਆਂ ਦਾ ਇਲਾਕਾ ਸੀ ਉਹ, ਤੇ ਮੂੰਹ ਦੇ ਉੱਤੇ ਮਿੱਟੀ ਪਈ ਹੋਈ ਹੈ, ਮੂੰਹ ਦੇ ਉੱਤੇ ਮਿੱਟੀ ਪਈ ਹੋਈ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਆਪਣੇ ਪੱਲੂ ਦੇ ਨਾਲ ਉਸ ਸਿੰਘ ਦਾ ਚਿਹਰਾ ਹੈ ਜਿਹੜਾ ਉਹ ਸਾਫ਼ ਕਰਦੇ ਨੇ। ਜਦੋਂ ਚਿਹਰਾ ਸਾਫ਼ ਕੀਤਾ ਤੇ ਦੇਖਿਆ, ਕਹਿੰਦੇ ਮਹਾਂ ਸਿੰਘ ਤੂੰ, ਮਹਾਂ ਸਿੰਘ ਨੂੰ ਆਖਿਆ, ਕਹਿੰਦੇ ਤੂੰ, ਤੇ ਮਹਾਂ ਸਿੰਘ ਦੇ ਆਖਰੀ ਸਵਾਸ ਸੀ ਜਿਹੜੇ ਉਹ ਚੱਲ ਰਹੇ ਸੀ, ਸਿਰ ਹਿਲਾ ਦਿੱਤਾ, ਕਹਿੰਦੇ ਹਾਂ ਮਹਾਰਾਜ। ਤੇ ਮਹਾਰਾਜ ਨੂੰ ਆਖਿਆ, ਕਹਿੰਦੇ ਮਹਾਰਾਜ, ਕਹਿੰਦੇ ਵੀ ਤੁਸੀਂ ਤਾਂ ਚਲੇ ਗਏ ਸੀ ਬੇਦਾਵਾ ਲਿਖ ਕੇ। ਨਹੀਂ ਮਹਾਰਾਜ, ਭੁੱਲ ਹੋ ਗਈ ਸੱਚੇ ਪਾਤਸ਼ਾਹ ਜੀ, ਸਾਤੋਂ ਬਹੁਤ ਵੱਡੀ ਭੁੱਲ ਹੋ ਗਈ। ਤੇ ਗੁਰੂ ਰੂਪ ਸਾਧ ਸੰਗਤ ਜੀ ਕਿਰਪਾ ਕਰੋ ਤੁਸੀਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੀ ਤੈਨੇ ਬੜੀ ਹਿੰਮਤ ਕੀਤੀ ਹੈ, ਤੈਨੇ ਇਹ ਸਰੀਰ ਲੇਖੇ ਲਾ ਦਿੱਤਾ ਧਰਮ ਦੇ, ਦੱਸ ਮੰਗ ਕੀ ਮੰਗਦਾ। ਮਹਾਰਾਜ ਨੇ ਆਖਿਆ, ਕਹਿੰਦੇ ਮੰਗ ਕੀ ਮੰਗਦਾ? ਮਹਾਂ ਸਿੰਘ ਕਹਿੰਦਾ ਮਹਾਰਾਜ ਹੁਣ ਕਿਰਪਾ ਕਰੋ ਸੱਚੇ ਪਾਤਸ਼ਾਹ ਜੀ, ਜਿਹੜਾ ਇਹ ਬੇਦਾਵਾ ਹੈ ਨਾ ਇਹ ਪਾੜ ਦੇਵੋ। ਸਾਰੇ ਸਿੰਘ ਨੇ ਸੱਚੇ ਪਾਤਸ਼ਾਹ ਜੀ ਸੱਚਖੰਡ ਦੇ ਦਰਵਾਜ਼ੇ ਤੇ ਖੜੇ ਨੇ। ਸਿੰਘ ਨੇ ਜਿਹੜੇ ਦਰਵਾਜ਼ੇ ਦੇ ਉੱਤੇ ਖੜੇ ਨੇ ਸੱਚੇ ਪਾਤਸ਼ਾਹ ਜੀ, ਦਰਵਾਜ਼ਾ ਨਹੀਂ ਖੁੱਲ ਰਿਹਾ ਸੱਚਖੰਡ ਦਾ। ਕਹਿੰਦੇ ਪਹਿਲਾਂ ਤੁਸੀਂ ਤਾਂ ਬੇਦਾਵਾ ਲਿਖਿਆ ਹੋਇਆ ਹੈ Guru Govind Singh ਨੂੰ, ਤੁਹਾਡੇ ਲਈ ਸੱਚਖੰਡ ਕਿੱਥੋਂ ਖੋਲ੍ਹ ਦਈਏ? ਆਖੋ ਸਤਿਨਾਮ। ਤੇ ਜਿਨ੍ਹਾਂ ਨੇ ਬੇਦਾਵਾ ਗੁਰੂ ਰੂਪ ਸਾਧ ਸੰਗਤ ਜੀ ਲਿਖਿਆ ਹੈ ਨਾ, ਜਿਵੇਂ ਕੇਸ ਦਾੜੀਆਂ ਕਟਾਲੇ ਅਸੀਂ ਨੇ, ਇਹ ਬੇਦਾਵੇ ਅਸੀਂ ਵੀ ਲਿਖੇ ਹੋਏ ਨੇ। ਤੇ ਗੁਰੂ ਰੂਪ ਸਾਧ ਸੰਗਤ ਜੀ ਤੇ ਮਹਾਰਾਜ ਨੂੰ ਕਹਿੰਦਾ ਮਹਾਰਾਜ ਬੇਦਾਵਾ ਪਾੜੋ ਤੇ ਕਿਰਪਾ ਕਰੋ ਸੱਚੇ ਪਾਤਸ਼ਾਹ ਜੀ, ਦੇਖਿਓ ਇੰਨਾ ਬਰੀਕ ਪਾੜੋ ਉਹਨੂੰ, ਇੰਨੇ ਟੁਕੜੇ ਕਰੋ ਕੋਈ ਉਹਨੂੰ ਦੁਬਾਰਾ ਜੋੜ ਕੇ ਨਾ ਪੜ੍ਹ ਲਵੇ। ਆਖੋ ਸਤਿਨਾਮ। ਤੇ ਵੀ ਅਸੀਂ ਤੁਹਾਨੂੰ ਬੇਦਾਵਾ ਲਿਖਿਆ ਸੀ। ਤੇ ਗੁਰੂ ਰੂਪ ਸਾਧ ਸੰਗਤ ਜੀ ਤੇ ਇਧਰੋਂ ਮਹਾਰਾਜ ਨੂੰ ਕਹਿੰਦਾ ਹੈ ਸੱਚੇ ਪਾਤਸ਼ਾਹ ਜੀ ਬੰਧਨ ਕੱਟ ਦੇਵੋ, ਸੱਚੇ ਪਾਤਸ਼ਾਹ ਜੀ ਕਿਰਪਾ ਕਰੋ ਤੁਸੀਂ। ਬੰਧਨ ਕੱਟ ਦੋ ਗੁਰੂ ਜੀ ਮੇਰੇ, ਲਿਖਿਆ ਬੇਦਾਵਾ ਪਾੜ ਦੋ। ਬੰਧਨ ਕੱਟ ਦੋ ਗੁਰੂ ਜੀ ਮੇਰੇ, ਲਿਖਿਆ ਬੇਦਾਵਾ ਪਾੜ ਦੋ।
ਬੰਧਨ ਕੱਟ ਗੁਰੂ ਜੀ ਮੇਰੇ, ਲਿਖਿਆ ਬੇਦਾਵਾ ਪਾੜ ਦਿਓ, ਬੰਧਨ ਕੱਟ ਦਿਓ ਗੁਰੂ ਜੀ ਮੇਰੇ, ਲਿਖਿਆ ਬੇਦਾਵਾ ਪਾੜ ਦਿਓ।
ਕੱਟ ਦੋ ਗੁਰੂ ਜੀ ਮੇਰੇ, ਲਿਖਿਆ ਬੇਦਾਵਾ ਪਾੜ ਦਿਓ, ਬੰਧਨ ਕੱਟ ਦੋ ਗੁਰੂ ਜੀ ਮੇਰੇ, ਲਿਖਿਆ ਬੇਦਾਵਾ ਪਾੜ ਦੋ।
ਬੰਧਨ ਕੱਟ ਦਿਓ ਗੁਰੂ ਜੀ ਮੇਰੇ, ਲਿਖਿਆ ਬੇਦਾਵਾ ਪਾੜ ਦਿਓ, ਬੰਧਨ ਕੱਟ ਦਿਓ ਗੁਰੂ ਜੀ ਮੇਰੇ, ਲਿਖਿਆ ਬੇਦਾਵਾ ਪਾੜ ਦਿਓ। ਪਾੜ ਦਿਓ, ਬੰਧਨ ਕੱਟ ਦਿਓ ਗੁਰੂ ਜੀ ਮੇਰੇ, ਲਿਖਿਆ ਬੇਦਾਵਾ ਪਾੜ ਦਿਓ।
ਪਿਆਰੇ ਜੀ ਲਿਖਿਆ ਬੇਦਾਵਾ ਪਾੜ ਦੋ, ਮੇਰੇ ਪਿਆਰੇ ਲਿਖਿਆ ਬੇਦਾਵਾ ਪਾੜ ਦੋ।
ਮੇਰੇ ਪਿਆਰੇ ਲਿਖਿਆ ਬੇਦਾਵਾ ਪਾੜ ਦਿਓ, ਮੇਰੇ ਪਿਆਰੇ ਲਿਖਿਆ ਬੇਦਾਵਾ ਪਾੜ ਦਿਓ। ਪਾੜ ਦਿਓ,
ਬੰਧਨ ਕੱਟ ਦੋ ਗੁਰੂ ਜੀ ਮੇਰੇ,
ਲਿਖਿਆ ਬੇਦਾਵਾ ਪਾੜ ਦਿਓ,
ਬੰਧਨ ਕੱਟ ਦੋ ਗੁਰੂ ਜੀ ਮੇਰੇ,
ਲਿਖਿਆ ਬੇਦਾਵਾ ਪਾੜ ਦਿਓ, ਬੰਧਨ ਕੱਟ ਦਿਓ ਗੁਰੂ ਜੀ ਮੇਰੇ,
ਲਿਖਿਆ ਬੇਦਾਵਾ ਪਾੜ ਦੋ,
ਬੰਧਨ ਕੱਟ ਦਿਓ ਗੁਰੂ ਜੀ ਮੇਰੇ।
ਲਿਖਿਆ ਬੇਦਾਵਾ ਪਾੜ ਦੋ। ਤੇ ਗੁਰੂ ਰੂਪ ਸਾਧ ਸੰਗਤ ਜੀ, mahasangh ਨੇ ਬੇਨਤੀਆਂ ਕੀਤੀਆਂ, ਸੱਚੇ ਪਾਤਸ਼ਾਹ ਜੀ ਬੇਦਾਵਾ ਪਾੜ ਕੇ ਜਿਹੜਾ ਬੰਧਨ ਪਏ ਨੇ ਇਹਨਾਂ ਨੂੰ ਕੱਟ ਦੇਵੋ। ਤੇ ਗੁਰੂ ਰੂਪ ਸਾਧ ਸੰਗਤ ਜੀ ਤੇ 40 ਸਿੰਘ ਨੇ ਜਿਹੜੇ ਸੱਚਖੰਡ ਦੇ ਦਰਵਾਜ਼ੇ ਦੇ ਉੱਤੇ ਖੜੇ ਨੇ ਸੱਚੇ ਪਾਤਸ਼ਾਹ ਜੀ। ਤੇ ਇਧਰੋਂ ਸਤਿਗੁਰ ਸੱਚੇ ਪਾਤਸ਼ਾਹ ਜੀਆਂ ਨੇ ਬੇਦਾਵਾ ਹੈ ਉਹ ਪਾੜਿਆ, ਤੇ ਉਧਰੋਂ ਜਿਹੜਾ ਸੱਚਖੰਡ ਦਾ ਦਰਵਾਜ਼ਾ ਹੈ ਉਹ ਖੁੱਲ ਗਿਆ। ਆਖੋ ਸਤਨਾਮ ਤੇ ਮਹਾਰਾਜ ਨੇ ਆਖਿਆ, ਕਹਿੰਦੇ ਜਾਓ
ਸ਼੍ਰੀ ਵਾਹਿਗੁਰੂ।
mahasangh ਤੁਹਾਨੂੰ ਬੰਧਨਾਂ ਤੋਂ ਮੁਕਤ ਕੀਤਾ ਤੇ ਤੁਹਾਨੂੰ ਮੁਕਤ ਕਰ ਦਿੱਤਾ, ਤੇ ਇਸ ਕਰਕੇ ਇਸ ਜਗ੍ਹਾ ਦਾ ਜਿਹੜਾ ਨਾਮ ਪਵੇਗਾ ਨਾ, ਉਹ Muktsar ਪਵੇਗਾ। ਤੇ ਜਿਹੜਾ ਵੀ ਮਾਘੀ ਨੂੰ ਆ ਕੇ ਇੱਥੇ ਸਰਧਾ ਦੇ ਨਾਲ ਇਸ਼ਨਾਨ ਕਰੇਗਾ ਤੇ ਉਹਨਾਂ ਦੇ ਬੰਧਨ ਨੇ ਜਿਹੜੇ ਇਹ ਸੰਸਾਰ ਦੇ ਬੰਧਨ ਨੇ, ਭਵਜਲ ਦੇ ਬੰਧਨ ਨੇ, ਉਹ ਕੱਟ ਜਾਣਗੇ। ਆਖੋ ਸਤਨਾਮ ਸੋ ਗੁਰੂ ਰੂਪ ਸਾਧ ਸੰਗਤ ਜੀ, ਇਸ ਤਰ੍ਹਾਂ mahasangh ਨੇ ਤਾਂ ਆਪਣਾ ਬੇਦਾਵਾ ਹੈ ਜਿਹੜਾ ਉਹ ਪੜਵਾ ਲਿਆ, ਤੇ ਅਸੀਂ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਇਹ ਬਚਨ ਹੈ ਮੰਨੀਏ, ਖੰਡੇ ਬਾਟੇ ਦਾ ਅੰਮ੍ਰਿਤ ਹੈ ਜਿਹੜਾ ਉਹ ਛਕੀਏ ਤੇ ਗੁਰੂ ਵਾਲੇ ਬਣੀਏ।
ਸ੍ਰੀ ਵਾਹਿਗੁਰੂ।
ਤੇ ਗੁਰੂ ਰੂਪ ਸਾਧ